ਨਹੀਂ ਰਹੇ ਪਰਲ ਗਰੁੱਪ ਦੇ ਮਾਲਕ nirmal singh bhngo। ਉਹਨਾਂ ਨੇ ਦਿੱਲੀ ਦੇ ਦੀਨ ਦਿਆਲ ਉਪਾਧਿਆ ਹਸਪੀਟਲ ਵਿੱਚ ਲਏ ਆਖਰੀ ਸਾਹ। ਅੱਜ ਆਪਾਂ ਉਹਨਾਂ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਏ ਹਾਂ। ਉਹਨਾਂ ਨੇ punjab ਦੇ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਕਿਵੇਂ ਐਡਾ ਵੱਡਾ ਅੰਪਾਇਰ ਸਥਾਪਿਤ ਕੀਤਾ ਅਤੇ ਕਿਵੇਂ ਉਹ ਐਡੇ ਵੱਡੇ ਬਿਜ਼ਨਸਮੈਨ ਬਣੇ। Nirmal Singh Bhangu Pearls Agrotech Corporation Limited ਦੇ ਸੰਸਥਾਪਕ ਸਨ। punjab 'ਚ ਅਟਾਰੀ ਬਾਰਡਰ ਨੇੜੇ ਦੁੱਧ ਵੇਚਣ ਵਾਲੇ ਵਜੋਂ ਸ਼ੁਰੂਆਤ ਕਰਨ ਤੋਂ ਬਾਅਦ ਭੰਗੂ ਨੇ ਇੱਕ ਦਿੱਗਜ ਕਾਰੋਬਾਰੀ ਵਜੋਂ ਪ੍ਰਸਿੱਧੀ ਪ੍ਰਾਪਤ ਕੀਤੀ। ਭੰਗੂ ਕਥਿਤ ਤੌਰ 'ਤੇ 45,000 ਕਰੋੜ ਰੁਪਏ ਤੋਂ ਵੱਧ ਪੋਂਜੀ ਘਪਲੇ ਦੇ ਦੋਸ਼ਾਂ ਹੇਠ ਜੇਲ੍ਹ 'ਚ ਬੰਦ ਸਨ। ਉਹਨਾਂ ਦੇ ਸਮੂਹ PACL ਨੇ ਪੂਰੇ ਭਾਰਤ 'ਚ 1,83,000 ਏਕੜ ਜ਼ਮੀਨ ਇਕੱਠੀ ਕੀਤੀ। ਭੰਗੂ ਤੇ ਰੀਅਲ ਅਸਟੇਟ ਕੰਪਨੀ ਪਰਲ ਗਰੁੱਪ ਦੇ ਹੋਰ ਡਾਇਰੈਕਟਰਾਂ ਨੂੰ ਕਈ ਮਹੀਨਿਆਂ ਤੱਕ ਗ੍ਰਿਫਤਾਰੀ ਤੋਂ ਬਚਣ ਤੋਂ ਬਾਅਦ 2016 ਵਿੱਚ ਪੁਲਿਸ ਹਿਰਾਸਤ ਵਿੱਚ ਰੱਖਿਆ ਗਿਆ। ਕਾਨੂੰਨੀ ਲੜਾਈ ਤੇ ਰੈਗੂਲੇਟਰੀ ਜਾਂਚ ਦੇ ਬਾਵਜੂਦ ਭੰਗੂ ਦੀ ਸਫਲਤਾ ਪ੍ਰਾਪਤੀਆਂ ਤੇ ਵਿਵਾਦਾਂ ਦੋਹਾਂ ਕਾਰਨ ਸੀ। ਹਾਲ 'ਚ ਹੀ ਭਾਰਤੀ Securities and Exchange Board SEBI ਨੇ PACL ਨੂੰ ਨਿਵੇਸ਼ਕਾਂ ਨੂੰ 49,100 ਕਰੋੜ ਰੁਪਏ ਵਾਪਸ ਕਰਨ ਦਾ ਹੁਕਮ ਦਿੱਤਾ ਸੀ। ਪਰਲ ਗਰੁੱਪ ਕੰਪਨੀ punjab ਦੇ ਰੋਪੜ ਜ਼ਿਲ੍ਹੇ ਦੇ ਪਿੰਡ ਅਟਾਰੀ ਦੇ nirmal singh bhngo ਨੇ ਸ਼ੁਰੂ ਕੀਤੀ ਸੀ। CBI ਮੁਤਾਬਕ ਪੋਂਜੀ ਸਕੀਮਾਂ ਦੇ ਜ਼ਰੀਏ ਪਰਲ ਗਰੁੱਪ ਨੇ ਨਿਵੇਸ਼ਕਾਂ ਨਾਲ ਠੱਗੀ ਮਾਰੀ ਹੈ। ਸੇਬੀ ਇਸ ਪੂਰੇ ਮਾਮਲੇ ਤੋਂ ਪਰਦਾ ਚੁੱਕਿਆ ਤੇ ਨਿਵੇਸ਼ਕਾਂ ਦੇ ਕਰੀਬ 50,000 ਕਰੋੜ ਰੁਪਏ ਵਾਪਸ ਕਰਨ ਦਾ ਆਦੇਸ਼ ਦਿੱਤਾ। nirmal singh bhngo ਉੱਤੇ ਦੋਸ਼ ਹੈ ਕਿ ਉਸਨੇ ਜਾਇਦਾਦ ਚਿੱਟ ਫੰਡ ਸਕੀਮ ਨਾਲ ਬਣਾਈ ਹੈ, ਜਿਸ ਵਿੱਚ 5 ਕਰੋੜ ਤੋਂ ਵੱਧ ਲੋਕ ਹਜ਼ਾਰਾਂ ਕਰੋੜ ਰੁਪਏ ਇਕੱਤਰ ਕੀਤੇ ਤੇ ਉਸ ਨੂੰ ਵਿਦੇਸ਼ਾਂ 'ਚ ਨਿਵੇਸ਼ ਕੀਤਾ। ਪਰਲ ਗਰੁੱਪ ਦਾ ਕਰਤਾ ਧਰਤਾ nirmal singh bhngo ਕਿਸੇ ਵੇਲੇ ਦੁੱਧ ਵੇਚਣ ਦਾ ਕੰਮ ਕਰਨ ਵਾਲਾ nirmal singh bhngo ਕੁਝ ਸਾਲਾਂ ਵਿੱਚ ਹੀ ਪਰਲ ਗਰੁੱਪ ਦੇ ਜ਼ਰੀਏ ਕਰੋੜਾਂ ਰੁਪਏ ਦਾ ਮਾਲਕ ਬਣ ਗਿਆ। ਕੰਪਨੀ ਆਪਣੇ ਏਜੰਟਾਂ ਦੇ ਜ਼ਰੀਏ ਲੋਕਾਂ ਤੋਂ ਪੈਸਾ ਇਕੱਠਾ ਕਰਦੀ ਸੀ। ਇਸ ਲਈ ਕੰਪਨੀ ਨੇ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਵਿੱਚ ਲੱਖਾਂ ਏਜੰਟ ਬਣਾਏ ਸੀ। ਦੇਸ਼ ਦੇ ਕਈ ਰਾਜਾਂ ਵਿੱਚ ਇਸ ਦਾ ਕਾਰੋਬਾਰ ਫੈਲਿਆ ਹੋਇਆ ਹੈ। ਇੱਥੇ ਹੀ ਨਹੀਂ, ਆਸਟ੍ਰੇਲੀਆ ਵਿੱਚ ਵੀ ਪਰਲ ਗਰੁੱਪ ਰੀਅਲ ਅਸਟੇਟ ਦੇ ਨਾਲ ਨਾਲ ਹੋਟਲ ਖੇਤਰ ਵਿੱਚ ਵੀ ਵਿਚਰ ਰਿਹਾ ਹੈ। ਅੱਜ ਉਹਨਾਂ ਦੀ ਮੌਤ ਦਿੱਲੀ ਦੇ ਦੀਨ ਦਿਆਲ ਹਸਪੀਟਲ ਵਿੱਚ ਹੋ ਚੁੱਕੀ ਹੈ।